ਹਾਂਜੀ।
ਬਲਾਕ ਸੰਮਤੀ ਦੀ ਚੋਣ ਹੈ, ਬੀਬੀ ਕੁਲਵੰਤ ਕੌਰ ਜੀ ਇੱਥੇ ਉਮੀਦਵਾਰ ਸਾਡੇ। ਇਹ ਬੜਾ ਇਹ ਆਮ ਆਦਮੀ ਪਾਰਟੀ।
ਕਿਹੜੀ ਪਾਰਟੀ ਤੋਂ ਉਮੀਦਵਾਰ ਨੇ? ਤੇ ਕੀ ਗੱਲ ਹੋਈ ਇੱਥੇ?
ਗੱਲ ਸਾਨੂੰ ਆਪ ਨਹੀਂ ਪਤਾ ਲੱਗਿਆ, ਇੱਥੇ ਬੜਾ ਵਧੀਆ ਵੋਟਾਂ ਪੱਟਾਂ ਪਰਚੀਆਂ ਕੱਟਣ ਡਏ ਆ। ਉਹ ਪਤਾ ਇਧਰੋਂ ਲੱਗਾ, ਇਧਰੋਂ ਰੋੜੇ ਮਾਰਨ ਲੱਗ ਪਏ ਆਣ ਕੇ ਅਕਾਲੀ ਦਲ ਵਾਲੇ।
ਅੱਛਾ।
ਉਹ ਮੁੰਡਾ ਜਤਿੰਦਰ ਸਿੰਘ, ਉਹਦੇ ਨਾਲ ਮੁੰਡਾ ਇੱਕ ਸੰਨੀ ਆ, ਇੱਕ ਮੁੰਡਾ ਮੰਗਾ ਕਰਕੇ ਆ, ਪੰਜ ਸੱਤ ਹੋਰ ਅਣਪਛਾਤੇ ਆ ਵਿੱਚ। ਸਾਨੂੰ ਆਪ ਨਹੀਂ ਪਤਾ ਲੱਗਿਆ ਕਿ ਇੱਕ ਕੁੜੀ ਉਹਦੀ ਬਾਂਹ ਤੇ ਵੱਜਾ, ਨਾਲ ਮੁੰਡੇ ਦੇ ਸਿਰ ਤੇ ਵੱਜਾ ਇੱਕ, ਤੇ ਪਤਾ ਨਹੀਂ ਲੱਗਾ ਕੀ ਗੱਲ ਹੋਈ।
ਪੁਲਿਸ ਆ ਗਈ?
ਹਾਂਜੀ, ਪੁਲਿਸ ਆਈ, ਉਹਨਾਂ ਕਾਰਵਾਈ ਵੇਖਣ ਡਏ ਆ।
ਸਾਡੀ ਬੇਨਤੀ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਮਤੀ ਮੈਂਬਰ ਖਿਲਾਰਿਆ ਸੀ ਬੀਬੀ ਚਰਨਜੀਤ ਕੌਰ ਨੂੰ। ਉਹਦੇ ਬੂਥ ਦੇ ਉੱਤੇ ਅਸੀਂ ਬੂਥ ਲਾਇਆ ਸੀ ਜੀ, ਤੇ ਉੱਥੇ ਇਹਨਾਂ ਨੇ ਕੀ ਕੀਤਾ ਵੀ ਬਹੁਤ ਗੁੰਡਾਗਰਦੀ ਕੀਤੀ ਆਣ ਕੇ। ਮੈਨੂੰ ਕਹਿੰਦੇ ਬੂਥ ਚੁੱਕ। ਮੈਂ ਕਿਹਾ ਜੀ ਤੁਸੀਂ ਵੀ ਆਪਣੀ ਵੋਟਾਂ ਪਾਉਣ ਤੇ ਅਸੀਂ ਵੀ ਆਪਣੀਆਂ ਪਵਾ ਲੈਂਦੇ ਹਾਂ, ਜਿਹਦੀ ਜਿਹਨੂੰ ਪੈਣੀ ਹੋਈ ਉਹ ਤੇ ਪੈ ਹੀ ਜਾਣੀ ਜੀ। ਇਹਨਾਂ ਨੇ ਗੁੰਡਾਗਰਦੀ ਕੀਤੀ, ਮੇਰੇ ਕੱਪੜੇ ਪਾੜੇ ਬਹੁਤ ਜ਼ਿਆਦਾ। ਆਹ ਵੇਖੋ।
ਕਿਹੜੇ ਕਿਹੜੇ ਬੰਦੇ?
ਇਹ ਕਮ ਸੇ ਕਮ 10-15 ਜਣੇ ਹੈਗੇ ਸੀ। ਇੱਕ ਗੱਗੀ ਸੀ, ਇੱਕ ਹੈਗਾ ਸੀ ਇਹਨਾਂ ਦਾ ਇਹ ਭਗਵਾਨ ਸੀ ਜੀ, ਨਿਸ਼ਾਨ ਸੀ, ਤੇ ਇੱਕ ਜਿਹੜਾ ਇਹਨਾਂ ਦਾ ਉਮੀਦਵਾਰ ਖਲੋਤਾ ਉਹਦਾ ਘਰ ਦਾ ਹੀ ਹਸਬੰਡ ਸੀ ਉਹਨਾਂ ਦਾ, ਤੇ ਸਾਬਾ ਸਿੰਘ ਸੀ। ਇਧਰੋਂ ਇਹ ਸਾਰੇ ਜਿੰਨੀ ਇਹਨਾਂ ਦੇ ਨਾਲ ਕੋ ਪੱਟੀ ਤੋਂ ਮੁੰਡੇ ਸੀ ਇਹਨਾਂ ਦਾ, ਇਹ ਉਹ ਆਮ ਆਦਮੀ ਪਾਰਟੀ ਦੇ ਸੀ ਜੀ।
ਕਿਹੜੀ ਪਾਰਟੀ ਦੇ?
ਇਹਨਾਂ ਇੱਥੇ ਫਾਇਰ ਵੀ ਕੀਤੇ, 7-8 ਫਾਇਰ ਕੀਤੇ, ਜਿਹਦੀਆਂ ਕਿ ਮੇਰੇ ਤੋਂ ਵੀਡੀਓ ਵੀ ਆ। ਇਹਨਾਂ ਨੇ ਇਹ ਸਾਡੇ ਘਰੇ ਆਣ ਕੇ ਵੇਖੋ ਇਹ ਟਰੋੜਾ। ਸਾਡਾ ਇੱਕ ਚਾਚਾ ਜੀ ਮਰੀਜ਼ ਆ, ਉਹਦੇ ਲੱਤ ਤੇ ਸੱਟ ਲੱਗੀ, ਉਹਨੂੰ ਭੱਜ ਕੇ ਚੁੱਕ ਕੇ ਮਹਾਂ ਮੰਜੇ ਤੇ ਚਾੜਿਆ ਜੀ।
ਪੁਲਿਸ ਆਈ?
ਪੁਲਿਸ ਆਈ ਸੀ, ਬਸ ਉਹਨਾਂ ਵੇਖ ਕੇ ਇੱਥੋਂ ਤੇ ਚਲ ਗਏ। ਉਹ ਸਾਡੀਆਂ ਬੁੜੀਆਂ ਨੂੰ ਦਬਕੇ ਮਾਰ ਗਏ। ਅਸੀਂ ਤੇ ਕਹਿੰਦੇ ਵੀ ਜੇ ਅਸੀਂ ਕੋਈ ਗਲਤ ਕੀਤਾ ਦੱਸੋ, ਵੋਟਾਂ ਵਾ ਇਹ ਤੇ ਪੈਣੀਆਂ ਹੀ ਆ ਜੀ। ਤੇ ਇਹਨਾਂ ਨੇ ਦੋਵੇਂ ਬੰਨੇ ਜਿਹੜੇ ਆ, ਇਹਨਾਂ ਕਿਸੇ ਦੀ ਨਹੀਂ ਸੁਣਵਾਈ ਕੀਤੀ। ਉਧਰ ਉਹਨਾਂ ਉਹ ਬੰਦੇ ਉੱਥੇ ਹੀ ਅਜੇ ਵੀ ਮੌਜੂਦ ਆ ਜੀ। ਸਾਡਾ ਬੂਥ ਇਹਨਾਂ ਚੁਕਾਤਾ ਜੀ।
ਤੇ ਉਹ ਵੀ ਕਹਿੰਦੇ ਉਹਨੇ ਤੁਸੀਂ ਉਹ ਕਹਿੰਦੇ ਉਹ ਵੀ ਪੱਥਰ ਚਲਾਏ, ਤੁਸੀਂ ਪੱਥਰ ਚੱਲੇ ਦੋਵਾਂ ਪਾਸੇ ਚੱਲੇ, ਲੜਾਈ ਦੋਵਾਂ ਪਾਸੇ ਹੋਈ, ਇੱਕ ਪਾਸੇ?
ਨਹੀਂ, ਸਾਡੇ ਵੱਲੋਂ ਜਦੋਂ ਨਹੀਂ ਜੀ, ਪਹਿਲਾਂ ਉਹਨਾਂ ਕੁੱਟਮਾਰ ਕੀਤੀ ਆਣ ਕੇ ਬਹੁਤ ਜ਼ਿਆਦਾ। ਮੇਰੇ ਭਤੀਜਾ ਜੀ ਖਲੋਤੇ ਆ, ਸਰਦਾਰ ਆ, ਉਹਦਾ ਇਹਨਾਂ ਪੱਗ ਲਾਹੀ ਆ ਜੀ। ਤੇ ਇਹ 8-10 ਜਣੇ ਹੈਗੇ ਸੀ ਜੋ ਕਿ ਮੈਂ ਸਾਰੇ ਵੇਖੇ ਆ। ਇਹਨਾਂ ਨੇ ਪਹਿਲਾਂ ਉਹਦੀ ਪੱਗ ਵੀ ਲਾਹੀ ਆ। ਮੈਨੂੰ ਕਹਿੰਦੇ ਇੱਥੋਂ ਚੁੱਕੋ, ਉਹਨਾਂ ਦੀ ਕੁਰਸੀਆਂ ਲੱਤਾਂ ਮਾਰੀਆਂ ਨਾ, ਸਾਡੀਆਂ ਫਾਈਲਾਂ ਖੋਲ ਕੇ ਪਾੜਤੀਆਂ, ਤੇ ਮੁੜ ਕੇ ਇਹਨਾਂ ਜੀ ਆਣ ਕੇ ਸਾਡੇ ਘਰੇ ਪੈ ਗਏ ਆ ਜੀ। ਆਣ ਕੇ ਇਹਨਾਂ ਇੱਟ ਰੋੜਾ ਚਲਾਇਆ।
ਕੀ ਮੰਗ ਕਰਦੇ ਪੁਲਿਸ?
ਅਸੀਂ ਜੀ ਇਹਨਾਂ ਕਹਿੰਦੇ ਆ ਜੀ ਸਾਨੂੰ ਇਨਸਾਫ ਦਵਾਇਆ ਜਾਵੇ, ਸਾਡੇ ਪਰਿਵਾਰ ਨੂੰ ਵੀ ਖਤਰਾ। ਮੈਂ ਪਹਿਲੋਂ ਅੱਜ ਤੋਂ ਡੇਢ ਮਹੀਨਾ ਪਹਿਲੋਂ ਜਦੋਂ ਇਲੈਕਸ਼ਨ ਹੋਈ ਸੀ, ਉਹ ਤੋਂ ਪਹਿਲੋਂ ਮੇਰੇ ਤੇ ਇਹਨਾਂ ਹਮਲਾ ਕੀਤਾ ਜੀ। ਮੈਂ ਉਹਦੀਆਂ ਜਿਹੜੀਆਂ ਦਰਖਾਸਤਾਂ ਸਾਰੀਆਂ ਦਿੱਤੀਆਂ ਜੀ ਚੌਂਕੀ ਟਾਊਨ 'ਚ ਵਿੱਚ, ਉੱਥੇ ਵੀ ਕੋਈ ਕਾਰਵਾਈ ਨਹੀਂ ਹੋਈ ਜੀ ਪ੍ਰਸ਼ਾਸਨ ਵੱਲੋਂ। ਮੈਂ ਬੜਾ ਪਰੇਸ਼ਾਨ ਹੈ ਜੀ, ਮੈਨੂੰ ਜਾਨੋਂ ਮਾਰਨ ਦੀ ਇਹ ਬਾਰ-ਬਾਰ ਧਮਕੀ ਦਿੰਦਾ ਵਾ।
Kazi kot ਪਿੰਡ ਚ ਲੜਾਈ ਝਗੜਾ ਹੋਇਆ, ਕੀ ਮਾਮਲਾ ਹੋਇਆ ਸਾਰਾ? ਕੋਈ ਦੱਸਣ ਦੇ ਕੋਈ ਗੋਲੀ ਚੱਲੀ, ਕੀ ਮਾਮਲਾ ਸਰ ਸਾਰਾ?
ਇਹ ਗੋਲੀ ਨਹੀਂ ਚੱਲੀ ਗਈ, ਇੱਥੇ ਆ ਕੇ ਵੈਰੀਫਾਈ ਕੀਤਾ, ਦੋ ਤਰ੍ਹਾਂ ਦਾ ਕਦੇ ਪੋਲਿੰਗ ਬੂਥ ਨੂੰ ਲਾ ਕੇ ਉਹ ਲਾਉਣ ਚ ਤਕਰਾਰ ਹੋਇਆ ਸੀਗਾ।
ਹਾਂਜੀ। ਜੀ।
ਉਹਦੇ ਸੰਬੰਧੀ ਕਹਿ ਸੁਣੀ ਹੋਈ ਹੈ, ਹੁਣ ਆਏ ਆ ਵੈਰੀਫਾਈ ਕਰਦੇ ਆ ਸਾਰੀ ਗੱਲ ਕੀ ਹੈ।
ਜੀ, ਇੱਕ ਟੋਟਾ ਵੀ ਚੱਲਿਆ ਜੀ?
ਇਹ ਕਹਿ ਰਹੇ ਜੀ, ਹੁਣ ਪਹੁੰਚੇ ਆ, ਵੈਰੀਫਾਈ ਕਰਦੇ ਆ, ਜੇ ਚਲਾਇਆ ਹੋਇਆ ਤਾਂ ਕਾਰਵਾਈ ਕਰਾਂਗੇ।
ਹਾਂਜੀ।
ਬਲਾਕ ਸੰਮਤੀ ਦੀ ਚੋਣ ਹੈ, ਬੀਬੀ ਕੁਲਵੰਤ ਕੌਰ ਜੀ ਇੱਥੇ ਉਮੀਦਵਾਰ ਸਾਡੇ।
ਇਹ ਬੜਾ ਇਹ ਆਮ ਆਦਮੀ ਪਾਰਟੀ।
ਕਿਹੜੀ ਪਾਰਟੀ ਤੋਂ ਉਮੀਦਵਾਰ ਨੇ? ਤੇ ਕੀ ਗੱਲ ਹੋਈ ਇੱਥੇ?
ਗੱਲ ਸਾਨੂੰ ਆਪ ਨਹੀਂ ਪਤਾ ਲੱਗਿਆ। ਇੱਥੇ ਬੜਾ ਵਧੀਆ ਵੋਟਾਂ ਪੱਟਾਂ ਪੱਤੀਆਂ ਕੱਟਣ ਡਏ ਆ, ਉਹਦੇ ਪਤਾ ਇਧਰੋਂ ਲੱਗਾ, ਇਧਰੋਂ ਰੋੜੇ ਮਾਰਨ ਲੱਗ ਪਏ ਆਣ ਕੇ ਅਕਾਲੀ ਦਲ ਵਾਲੇ।
ਅੱਛਾ।
ਉਹ ਮੁੰਡਾ ਜਤਿੰਦਰ ਸਿੰਘ, ਉਹਦੇ ਨਾਲ ਮੁੰਡਾ ਇੱਕ ਸੰਨੀ ਆ, ਇੱਕ ਮੁੰਡਾ ਮੰਗਾ ਕਰਕੇ ਆ, ਪੰਜ ਸੱਤ ਹੋਰ ਅਣਪਛਾਤੇ ਆ ਵਿੱਚ। ਸਾਨੂੰ ਆਪ ਨਹੀਂ ਪਤਾ ਲੱਗਿਆ ਕਿ ਇੱਕ ਕੁੜੀ ਉਹਦੀ ਬਾਂਹ ਤੇ ਵੱਜਾ, ਨਾਲ ਮੁੰਡੇ ਦੇ ਸਿਰ ਤੇ ਵੱਜਾ ਇੱਕ, ਤੇ ਪਤਾ ਨਹੀਂ ਲੱਗਾ ਕੀ ਗੱਲ ਹੋਈ।
ਪੁਲਿਸ ਆ ਗਈ?
ਹਾਂਜੀ, ਪੁਲਿਸ ਆਈ, ਉਹਨਾਂ ਕਾਰਵਾਈ ਵੇਖਣ ਡਏ ਆ।
ਸਾਡੀ ਬੇਨਤੀ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਮਤੀ ਮੈਂਬਰ ਖਿਲਾਰਿਆ ਸੀ ਬੀਬੀ ਚਰਨਜੀਤ ਕੌਰ ਨੂੰ, ਉਹਦੇ ਬੂਥ ਦੇ ਉੱਤੇ ਅਸੀਂ ਬੂਥ ਲਾਇਆ ਸੀ ਜੀ। ਤੇ ਉੱਥੇ ਇਹਨਾਂ ਨੇ ਕੀ ਕੀਤਾ ਵੀ ਬਹੁਤ ਗੁੰਡਾਗਰਦੀ ਕੀਤੀ ਆਣ ਕੇ। ਮੈਨੂੰ ਕਹਿੰਦੇ ਬੂਥ ਚੁੱਕ, ਮੈਂ ਕਿਹਾ ਜੀ ਤੁਸੀਂ ਵੀ ਆਪਣੀ ਵੋਟਾਂ ਪਾਉਣ ਦੇ, ਅਸੀਂ ਵੀ ਆਪਣੀਆਂ ਪਵਾ ਲੈਂਦੇ ਹਾਂ, ਜਿਹਦੀ ਜਿਹਨੂੰ ਪੈਣੀ ਹੋਈ ਉਹ ਤੇ ਪੈ ਹੀ ਜਾਣੀ ਜੀ। ਇਹਨਾਂ ਨੇ ਗੁੰਡਾਗਰਦੀ ਕੀਤੀ, ਮੇਰੇ ਕੱਪੜੇ ਪਾੜੇ ਬਹੁਤ ਜ਼ਿਆਦਾ। ਆਹ ਵੇਖੋ।
ਕਿਹੜੇ ਕਿਹੜੇ ਬੰਦੇ?
ਇਹ ਕਮ ਸੇ ਕਮ 10-15 ਜਣੇ ਹੈਗੇ ਸੀ। ਇੱਕ ਗੱਗੀ ਸੀ, ਇੱਕ ਹੈਗਾ ਸੀ ਇਹਨਾਂ ਦਾ ਇਹ ਭਗਵਾਨ ਸੀ ਜੀ, ਨਿਸ਼ਾਨ ਸੀ, ਤੇ ਇੱਕ ਜਿਹੜਾ ਇਹਨਾਂ ਦਾ ਉਮੀਦਵਾਰ ਖਲੋਤਾ ਉਹਦਾ ਘਰ ਦਾ ਹੀ ਹਸਬੰਡ ਸੀ ਉਹਨਾਂ ਦਾ, ਤੇ ਸਾਬਾ ਸਿੰਘ ਸੀ। ਇਧਰੋਂ ਇਹ ਸਾਰੇ ਜਿੰਨੀ ਇਹਨਾਂ ਦੇ ਨਾਲ ਕੋ ਪੱਟੀ ਤੋਂ ਮੁੰਡੇ ਸੀ ਇਹਨਾਂ ਦਾ, ਇਹ ਉਹ ਆਮ ਆਦਮੀ ਪਾਰਟੀ ਦੇ ਸੀ ਜੀ।
ਕਿਹੜੀ ਪਾਰਟੀ ਦੇ?
ਇਹਨਾਂ ਇੱਥੇ ਫਾਇਰ ਵੀ ਕੀਤੇ, 7-8 ਫਾਇਰ ਕੀਤੇ, ਜਿਹਦੀਆਂ ਕਿ ਮੇਰੇ ਤੋਂ ਵੀਡੀਓ ਵੀ ਆ। ਇਹਨਾਂ ਨੇ ਇਹ ਸਾਡੇ ਘਰੇ ਆਣ ਕੇ ਵੇਖੋ ਇਹ ਟਰੋੜਾ। ਸਾਡਾ ਇੱਕ ਚਾਚਾ ਜੀ ਮਰੀਜ਼ ਆ, ਉਹਦੇ ਲੱਤ ਤੇ ਸੱਟ ਲੱਗੀ, ਉਹਨੂੰ ਭੱਜ ਕੇ ਚੁੱਕ ਕੇ ਮਹਾਂ ਮੰਜੇ ਤੇ ਚਾੜਿਆ ਜੀ।
ਪੁਲਿਸ ਆਈ?
ਪੁਲਿਸ ਆਈ ਸੀ, ਬਸ ਉਹਨਾਂ ਵੇਖ ਕੇ ਇੱਥੋਂ ਤੇ ਚਲ ਗਏ। ਉਹ ਸਾਡੀਆਂ ਬੁੜੀਆਂ ਨੂੰ ਦਬਕੇ ਮਾਰ ਗਏ। ਅਸੀਂ ਤੇ ਕਹਿੰਦੇ ਵੀ ਜੇ ਅਸੀਂ ਕੋਈ ਗਲਤ ਕੀਤਾ ਦੱਸੋ, ਵੋਟਾਂ ਵਾ ਇਹ ਤੇ ਪੈਣੀਆਂ ਹੀ ਆ ਜੀ। ਤੇ ਇਹਨਾਂ ਨੇ ਦੋਵੇਂ ਬੰਨੇ ਜਿਹੜੇ ਆ, ਇਹਨਾਂ ਕਿਸੇ ਦੀ ਨਹੀਂ ਸੁਣਵਾਈ ਕੀਤੀ। ਉਧਰ ਉਹਨਾਂ ਉਹ ਬੰਦੇ ਉੱਥੇ ਹੀ ਅਜੇ ਵੀ ਮੌਜੂਦ ਆ ਜੀ। ਸਾਡਾ ਬੂਥ ਇਹਨਾਂ ਚੁਕਾਤਾ ਜੀ।
ਤੇ ਉਹ ਵੀ ਉਹਨੇ ਤੁਸੀਂ ਉਹ ਕਹਿੰਦੇ ਉਹ ਵੀ ਪੱਥਰ ਚਲਾਏ, ਤੁਸੀਂ ਪੱਥਰ ਚੱਲੇ ਦੋਵਾਂ ਪਾਸੇ ਚੱਲੇ, ਲੜਾਈ ਦੋਵਾਂ ਪਾਸੇ ਹੋਈ, ਇੱਕ ਪਾਸੇ?
ਨਹੀਂ, ਸਾਡੇ ਵੱਲੋਂ ਜਦੋਂ ਨਹੀਂ ਜੀ, ਪਹਿਲਾਂ ਉਹਨਾਂ ਕੁੱਟਮਾਰ ਕੀਤੀ ਆਣ ਕੇ ਬਹੁਤ ਜ਼ਿਆਦਾ। ਮੇਰੇ ਭਤੀਜਾ ਜੀ ਖਲੋਤੇ ਆ, ਸਰਦਾਰ ਆ, ਉਹਦਾ ਇਹਨਾਂ ਪੱਗ ਲਾਈ ਆ ਜੀ। ਤੇ ਇਹ 8-10 ਜਣੇ ਹੈਗੇ ਸੀ ਜੋ ਕਿ ਮੈਂ ਸਾਰੇ ਵੇਖੇ ਆ। ਇਹਨਾਂ ਨੇ ਪਹਿਲਾਂ ਉਹਦੀ ਪੱਗ ਵੀ ਲਾਈ ਆ, ਮੈਨੂੰ ਕਹਿੰਦੇ ਇੱਥੋਂ ਚੁੱਕੋ, ਉਹਨਾਂ ਦੀ ਕੁਰਸੀਆਂ ਲੱਤਾਂ ਮਾਰੀਆਂ ਨਾ, ਸਾਡੀਆਂ ਫਾਈਲਾਂ ਖੋਲ ਕੇ ਪਾੜਤੀਆਂ। ਤੇ ਮੁੜ ਕੇ ਇਹਨਾਂ ਜੀ ਆਣ ਕੇ ਸਾਡੇ ਘਰੇ ਪੈ ਗਏ ਆ ਜੀ। ਆਣ ਕੇ ਇਹਨਾਂ ਇੱਟ ਰੋੜਾ ਚਲਾਇਆ।
ਕੀ ਮੰਗ ਕਰਦੇ ਪੁਲਿਸ?
ਅਸੀਂ ਜੀ ਇਹਨਾਂ ਕਹਿੰਦੇ ਆ ਜੀ ਸਾਨੂੰ ਇਨਸਾਫ ਦਵਾਇਆ ਜਾਵੇ, ਸਾਡੇ ਪਰਿਵਾਰ ਨੂੰ ਵੀ ਖਤਰਾ। ਮੈਂ ਪਹਿਲੋਂ ਅੱਜ ਤੋਂ ਡੇਢ ਮਹੀਨਾ ਪਹਿਲੋਂ ਜਦੋਂ ਇਲੈਕਸ਼ਨ ਹੋਈ ਸੀ, ਉਹ ਤੋਂ ਪਹਿਲੋਂ ਮੇਰੇ ਤੇ ਇਹਨਾਂ ਹਮਲਾ ਕੀਤਾ ਜੀ। ਮੈਂ ਉਹਦੀਆਂ ਜਿਹੜੀਆਂ ਦਰਖਾਸਤਾਂ ਸਾਰੀਆਂ ਦਿੱਤੀਆਂ ਜੀ ਚੌਂਕੀ ਟਾਊਨ ਚ ਵਿੱਚ, ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ ਜੀ ਪ੍ਰਸ਼ਾਸਨ ਵੱਲੋਂ। ਮੈਂ ਬੜਾ ਪਰੇਸ਼ਾਨ ਹੈ ਜੀ, ਮੈਨੂੰ ਜਾਨੋਂ ਮਾਰਨ ਦੀ ਇਹ ਬਾਰ-ਬਾਰ ਧਮਕੀ ਦਿੰਦਾ ਵਾ।
Kazi kot ਪਿੰਡ ਚ ਲੜਾਈ ਝਗੜਾ ਹੋਇਆ, ਕੀ ਮਾਮਲਾ ਹੋਇਆ ਸਾਰਾ? ਕੋਈ ਦੱਸਣ ਦੇ ਗੋਲੀ ਚੱਲੀ, ਕੀ ਮਾਮਲਾ ਸਰ ਸਾਰਾ?
ਤੇ ਗੋਲੀ ਨਹੀਂ ਚੱਲੀ ਗਈ।
ਹਾਂਜੀ
ਇੱਥੇ ਆ ਕੇ ਵੈਰੀਫਾਈ ਕੀਤਾ, ਦੋ ਧਿਰਾਂ ਦਾ ਕਦੇ ਪੋਲਿੰਗ ਬੂਥ ਨੂੰ ਲਾ ਕੇ ਉਹ ਲਾਉਣ ਚ ਤਕਰਾਰ ਹੋਇਆ ਸੀਗਾ।
ਜੀ।
ਉਹਦੇ ਸੰਬੰਧੀ ਕਹਿ ਸੁਣੀ ਹੋਈ ਹੈ, ਹੁਣ ਆਏ ਆ, ਵੈਰੀਫਾਈ ਕਰਦੇ ਆ ਸਾਰੀ ਗੱਲ ਕੀ ਹੈ।
ਜੀ, ਇੱਕ ਟੋਟਾ ਵੀ ਚੱਲਿਆ ਜੀ?
ਇਹ ਕਹਿ ਰਹੇ ਜੀ ਹੁਣ ਪਹੁੰਚੇ ਆ, ਵੈਰੀਫਾਈ ਕਰਦੇ ਆ, ਜੇ ਚਲਾਇਆ ਹੋਇਆ ਤਾਂ ਕਾਰਵਾਈ ਕਰਾਂਗੇ।
ਹਾਂਜੀ।
ਬਲਾਕ ਸੰਮਤੀ ਦੀ ਚੋਣ ਆ, ਬੀਬੀ ਕੁਲਵੰਤ ਕੌਰ ਜੀ ਇੱਥੇ ਉਮੀਦਵਾਰ ਸਾਡੇ। ਇਹ ਬੜਾ ਇਹ ਆਮ ਆਦਮੀ ਪਾਰਟੀ।
ਕਿਹੜੀ ਪਾਰਟੀ ਤੋਂ ਉਮੀਦਵਾਰ ਨੇ? ਤੇ ਕੀ ਗੱਲ ਹੋਈ ਇੱਥੇ?
ਗੱਲ ਸਾਨੂੰ ਆਪ ਨਹੀਂ ਪਤਾ ਲੱਗਿਆ। ਇੱਥੇ ਬੜਾ ਵਧੀਆ ਵੋਟਾਂ ਪੱਟਾਂ ਪੱਤੀਆਂ ਕੱਟਣ ਡਏ ਆ, ਉਹਦੇ ਪਤਾ ਇਧਰੋਂ ਲੱਗਾ, ਇਧਰੋਂ ਰੋੜੇ ਮਾਰਨ ਲੱਗ ਪਏ ਆਣ ਕੇ ਅਕਾਲੀ ਦਲ ਵਾਲੇ।
ਅੱਛਾ।
ਉਹ ਮੁੰਡਾ ਜਤਿੰਦਰ ਸਿੰਘ, ਉਹਦੇ ਨਾਲ ਮੁੰਡਾ ਇੱਕ ਸੰਨੀ ਆ, ਇੱਕ ਮੁੰਡਾ ਮੰਗਾ ਕਰਕੇ ਆ, ਪੰਜ ਸੱਤ ਹੋਰ ਅਣਪਛਾਤੇ ਆ ਵਿੱਚ। ਸਾਨੂੰ ਆਪ ਨਹੀਂ ਪਤਾ ਲੱਗਿਆ ਕਿ ਇਹ ਇੱਕ ਕੁੜੀ ਆ, ਉਹਦੀ ਬਾਂਹ ਤੇ ਵੱਜਾ, ਨਾਲ ਮੁੰਡੇ ਦੇ ਸਿਰ ਤੇ ਵੱਜਾ ਇੱਕ, ਤੇ ਪਤਾ ਨਹੀਂ ਲੱਗਾ ਕੀ ਗੱਲ ਹੋਈ।
ਪੁਲਿਸ ਆ ਗਈ?
ਹਾਂਜੀ ਹਾਂਜੀ, ਪੁਲਿਸ ਆਈ, ਉਹਨਾਂ ਕਾਰਵਾਈ ਵੇਖਣ ਡਏ ਆ।
ਸਾਡੀ ਬੇਨਤੀ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਮਤੀ ਮੈਂਬਰ ਖਿਲਾਰਿਆ ਸੀ ਬੀਬੀ ਚਰਨਜੀਤ ਕੌਰ ਨੂੰ, ਉਹਦੇ ਬੂਥ ਦੇ ਉੱਤੇ ਅਸੀਂ ਬੂਥ ਲਾਇਆ ਸੀ ਜੀ। ਤੇ ਉੱਥੇ ਇਹਨਾਂ ਨੇ ਕੀ ਕੀਤਾ ਵੀ ਬਹੁਤ ਗੁੰਡਾਗਰਦੀ ਕੀਤੀ ਆਣ ਕੇ। ਮੈਨੂੰ ਕਹਿੰਦੇ ਬੂਥ ਚੁੱਕ। ਮੈਂ ਕਿਹਾ ਜੀ ਤੁਸੀਂ ਵੀ ਆਪਣੀ ਵੋਟਾਂ ਪਾਉਣ ਦੇ, ਅਸੀਂ ਵੀ ਆਪਣੀਆਂ ਪਵਾ ਲੈਂਦੇ ਹਾਂ, ਜਿਹਦੀ ਜਿਹਨੂੰ ਪੈਣੀ ਹੋਈ ਉਹ ਤੇ ਪੈ ਹੀ ਜਾਣੀ ਜੀ। ਇਹਨਾਂ ਨੇ ਗੁੰਡਾਗਰਦੀ ਕੀਤੀ, ਮੇਰੇ ਕੱਪੜੇ ਪਾੜੇ ਬਹੁਤ ਜ਼ਿਆਦਾ। ਆਹ ਵੇਖੋ।
ਕਿਹੜੇ ਕਿਹੜੇ ਬੰਦੇ?
ਇਹ ਕਮ ਸੇ ਕਮ 10-15 ਜਣੇ ਹੈਗੇ ਸੀ। ਇੱਕ ਗੱਗੀ ਸੀ, ਇੱਕ ਹੈਗਾ ਸੀ ਇਹਨਾਂ ਦਾ ਇਹ ਭਗਵਾਨ ਸੀ ਜੀ, ਨਿਸ਼ਾਨ ਸੀ, ਤੇ ਇੱਕ ਜਿਹੜਾ ਇਹਨਾਂ ਦਾ ਉਮੀਦਵਾਰ ਖਲੋਤਾ ਉਹਦਾ ਘਰ ਦਾ ਹੀ ਹਸਬੰਡ ਸੀ ਉਹਨਾਂ ਦਾ, ਤੇ ਸਾਬਾ ਸਿੰਘ ਸੀ ਜੀ। ਇਧਰੋਂ ਇਹ ਸਾਰੇ ਜਿੰਨੀ ਇਹਨਾਂ ਦੇ ਨਾਲ ਕੋ ਪੱਟੀ ਤੋਂ ਮੁੰਡੇ ਸੀ ਇਹਨਾਂ ਦਾ।
ਕਿਹੜੀ ਪਾਰਟੀ ਦੇ?
ਇਹ ਉਹ ਆਮ ਆਦਮੀ ਪਾਰਟੀ ਦੇ ਸੀ ਜੀ। ਇਹਨਾਂ ਇੱਥੇ ਫਾਇਰ ਵੀ ਕੀਤੇ, 7-8 ਫਾਇਰ ਕੀਤੇ, ਜਿਹਦੀਆਂ ਕਿ ਮੇਰੇ ਤੋਂ ਵੀਡੀਓ ਵੀ ਆ। ਇਹਨਾਂ ਨੇ ਇਹ ਸਾਡੇ ਘਰੇ ਆਣ ਕੇ ਆਹ ਵੇਖੋ ਇਹ ਟਰੋੜਾ। ਸਾਡਾ ਇੱਕ ਚਾਚਾ ਜੀ ਮਰੀਜ਼ ਆ, ਉਹਦੇ ਲੱਤ ਤੇ ਸੱਟ ਲੱਗੀ, ਉਹਨੂੰ ਭੱਜ ਕੇ ਚੁੱਕ ਕੇ ਮਹਾਂ ਮੰਜੇ ਤੇ ਚਾੜਿਆ ਜੀ।
ਪੁਲਿਸ ਆਈ?
ਪੁਲਿਸ ਆਈ ਸੀ, ਬਸ ਉਹਨਾਂ ਵੇਖ ਕੇ ਇੱਥੋਂ ਤੇ ਚਲ ਗਏ। ਉਹ ਸਾਡੀਆਂ ਬੁੜੀਆਂ ਨੂੰ ਦਬਕੇ ਮਾਰ ਗਏ। ਅਸੀਂ ਤੇ ਕਹਿੰਦੇ ਵੀ ਜੇ ਅਸੀਂ ਕੋਈ ਗਲਤ ਕੀਤਾ ਦੱਸੋ, ਵੋਟਾਂ ਵਾ ਇਹ ਤੇ ਪੈਣੀਆਂ ਹੀ ਆ ਜੀ। ਤੇ ਇਹਨਾਂ ਨੇ ਦੋਵੇਂ ਬੰਨੇ ਜਿਹੜੇ ਆ, ਇਹਨਾਂ ਕਿਸੇ ਦੀ ਨਹੀਂ ਸੁਣਵਾਈ ਕੀਤੀ। ਉਧਰ ਉਹਨਾਂ ਉਹ ਬੰਦੇ ਉੱਥੇ ਹੀ ਅਜੇ ਵੀ ਮੌਜੂਦ ਆ ਜੀ। ਸਾਡਾ ਬੂਥ ਇਹਨਾਂ ਚੁਕਾਤਾ ਜੀ।
ਤੇ ਉਹ ਵੀ ਕਹਿੰਦੇ ਉਹਨੇ ਤੁਸੀਂ ਉਹ ਕਹਿੰਦੇ ਉਹ ਵੀ ਪੱਥਰ ਚਲਾਏ, ਤੁਸੀਂ ਪੱਥਰ ਚੱਲੇ ਦੋਵਾਂ ਪਾਸਿਓਂ ਚੱਲੇ, ਲੜਾਈ ਦੋਵਾਂ ਪਾਸਿਓਂ ਹੋਈ, ਇੱਕ ਪਾਸੇ?
ਨਹੀਂ, ਸਾਡੇ ਵੱਲੋਂ ਜਦੋਂ ਨਹੀਂ ਜੀ, ਪਹਿਲਾਂ ਉਹਨਾਂ ਕੁੱਟਮਾਰ ਕੀਤੀ ਆਣ ਕੇ ਬਹੁਤ ਜ਼ਿਆਦੀ। ਮੇਰੇ ਭਤੀਜਾ ਜੀ ਖਲੋਤੇ ਆ, ਸਰਦਾਰ ਆ, ਉਹਦਾ ਇਹਨਾਂ ਪੱਗ ਲਾਹੀ ਆ ਜੀ। ਤੇ ਇਹ 8-10 ਜਣੇ ਹੈਗੇ ਸੀ ਜੋ ਕਿ ਮੈਂ ਸਾਰੇ ਵੇਖੇ ਆ। ਇਹਨਾਂ ਨੇ ਪਹਿਲਾਂ ਉਹਦੀ ਪੱਗ ਵੀ ਲਾਹੀ ਆ, ਮੈਨੂੰ ਕਹਿੰਦੇ ਇੱਥੋਂ ਚੁੱਕੋ। ਉਹਨਾਂ ਦੀ ਕੁਰਸੀਆਂ ਲੱਤਾਂ ਮਾਰੀਆਂ ਨਾ, ਸਾਡੀਆਂ ਫਾਈਲਾਂ ਖੋਲ ਕੇ ਪਾੜਤੀਆਂ, ਤੇ ਮੁੜ ਕੇ ਇਹਨਾਂ ਜੀ ਆਣ ਕੇ ਸਾਡੇ ਘਰੇ ਪੈ ਗਏ ਆ ਜੀ। ਆਣ ਆਣ ਕੇ ਇਹਨਾਂ ਇੱਟ ਰੋੜਾ ਚਲਾਇਆ।
ਕੀ ਮੰਗ ਕਰਦੇ ਪੁਲਿਸ?
ਅਸੀਂ ਜੀ ਇਹਨਾਂ ਕਹਿੰਦੇ ਆ ਜੀ ਸਾਨੂੰ ਇਨਸਾਫ ਦਵਾਇਆ ਜਾਵੇ, ਸਾਡੇ ਪਰਿਵਾਰ ਨੂੰ ਵੀ ਖਤਰਾ। ਮੈਂ ਪਹਿਲੋਂ ਅੱਜ ਤੋਂ ਡੇਢ ਮਹੀਨਾ ਪਹਿਲੋਂ ਜਦੋਂ ਇਲੈਕਸ਼ਨ ਹੋਈ ਸੀ, ਉਹ ਤੋਂ ਪਹਿਲੋਂ ਮੇਰੇ ਤੇ ਇਹਨਾਂ ਹਮਲਾ ਕੀਤਾ ਜੀ। ਮੈਂ ਉਹਦੀਆਂ ਜਿਹੜੀਆਂ ਦਰਖਾਸਤਾਂ ਸਾਰੀਆਂ ਦਿੱਤੀਆਂ ਜੀ ਚੌਂਕੀ ਟਾਊਨ ਚ ਵਿੱਚ, ਉੱਤੇ ਵੀ ਕੋਈ ਕਾਰਵਾਈ ਨਹੀਂ ਹੋਈ ਜੀ ਪ੍ਰਸ਼ਾਸਨ ਵੱਲੋਂ। ਮੈਂ ਬੜਾ ਪਰੇਸ਼ਾਨ ਹੈ ਜੀ, ਮੈਨੂੰ ਜਾਨੋਂ ਮਾਰਨ ਦੀ ਇਹ ਬਾਰ-ਬਾਰ ਧਮਕੀ ਦਿੰਦਾ ਵਾ।
Kazi kot ਪਿੰਡ ਚ ਲੜਾਈ ਝਗੜਾ ਹੋਇਆ, ਕੀ ਮਾਮਲਾ ਹੋਇਆ ਸਾਰਾ? ਕੋਈ ਦੱਸਣ ਦੇ ਗੋਲੀ ਚੱਲੀ, ਕੀ ਮਾਮਲਾ ਸਰ ਸਾਰਾ?
ਤੇ ਗੋਲੀ ਨਹੀਂ ਚੱਲੀ ਗਈ। ਇੱਥੇ ਆ ਕੇ ਵੈਰੀਫਾਈ ਕੀਤਾ, ਦੋ ਧਿਰਾਂ ਦਾ ਕਦੇ ਪੋਲਿੰਗ ਬੂਥ ਨੂੰ ਲਾ ਕੇ ਉਹ ਲਾਉਣ ਚ ਤਕਰਾਰ ਹੋਇਆ ਸੀਗਾ।
ਹਾਂਜੀ। ਜੀ।
ਉਹਦੇ ਸੰਬੰਧੀ ਕਹਿ ਸੁਣੀ ਹੋਈ ਹੈ, ਹੁਣ ਆਏ ਆ, ਵੈਰੀਫਾਈ ਕਰਦੇ ਆ ਸਾਰੀ ਗੱਲ ਕੀ ਹੈ।
ਜੀ, ਇੱਕ ਟੋਟਾ ਵੀ ਚਲਾਈ ਜੀ?
ਇਹ ਕਹਿ ਰਹੇ ਜੀ, ਹੁਣ ਪਹੁੰਚੇ ਆ, ਵੈਰੀਫਾਈ ਕਰਦੇ ਆ, ਜੇ ਚਲਾਇਆ ਹੋਇਆ ਤਾਂ ਕਾਰਵਾਈ ਕਰਾਂਗੇ।